ਚੱਲ ਪ੍ਰੇਮਾ ਜੱਟ, ਪਾਈਏ ਖਾਦ। ਉਧਰੋਂ ਪਾਣੀ ਪਾਣੀ ਹੋ ਗਿਆ। ਉਹ ਕਿੱਥੇ ਆ, ਉਹ ਗੱਡੀ ਲੈ ਕੇ ਨਿਕਲ ਗਿਆ, ਵੱਟਦਾ ਖੇਤ ਉਹ। ਚੱਲ ਪ੍ਰੇਮਾ ਜੱਟ, ਉਹ ਮੋਟਰ ਦੇ ਅਗਲੀ ਤੇ। ਆ ਗਿਆ ਮੈਂ ਵੀ ਚੱਕ ਕੇ ਇੱਕ ਤੇਰੇ ਮਗਰੇ ਹੀ। ਆ ਗਿਆ, ਆ ਗਿਆ, ਚੱਲ। ਆ ਵੀ ਮਿੱਤਰੋ, ਉਹ ਮੋਟਰਾਂ ਤੇ ਬੋਰੀਆਂ ਸੁੱਟ ਕੇ ਆ ਗਏ ਆਪਾਂ ਦੋਨੇ। ਤੇ ਹਾਂ ਪ੍ਰੇਮੇ, ਕਿਵੇਂ ਲੱਗਾ ਫਿਰ ਇੱਥੋਂ ਚੱਕ ਕੇ ਬੋਰੀਆਂ ਲਿਜਾਣ ਦਾ ਉੱਥੇ ਸਫ਼ਰ? ਹੈਂ? ਆਹ ਦੇਖ ਲਓ ਜੀ, ਪ੍ਰੇਮਾ ਜੱਟ ਆਂਹਦਾ ਮੇਰੀ ਤਾਂ ਧੌਣ ਦੁਖਣ ਲੱਗ ਗਈ, ਮੈਂ ਨਹੀਂ ਚੱਕਣੀ ਬੋਰੀ, ਕਹਿੰਦਾ ਇੰਨੀ ਵਾਟ।
ਰਾਹ ਬਾਂਹ ਖੜ ਖੜ ਕੇ ਗਿਆ।
ਹੈਂ?
ਉਹ ਮੇਰਾ ਰਾਹ ਖੜ ਖੜ ਕੇ।
ਉਹ ਜਾਣਾ ਪੈਂਦਾ ਬਈ ਮੋਟਰਾਂ ਤੇ, ਉਧਰਲੀ ਵੱਟ ਵਾਹ ਭਾਈ ਨਹੀਂ ਆਏ ਸੀ। ਇਹ ਵੀ ਐਂ ਦੀ ਆ ਗਏ ਵੀ ਕਹਿੰਦੇ ਸੜਕੇ ਸੜਕੇ ਹੀ ਜਾਣਾ। ਚੱਲ ਕੋਈ ਨਾ। ਚੱਲ ਕੋਈ ਨਾ, ਹੁਣ ਆਪਾਂ ਦੋ ਲੈ ਜਾਂਦੇ ਆ, ਫਿਰ ਉਧਰ ਦੋ ਪਾ ਕੇ, ਚਾਰ ਪਾ ਕੇ ਫੇਰ ਇੱਧਰ ਆਵਾਂਗੇ, ਠੀਕ ਆ? ਚੱਲ। ਖਾਦ ਆਪਾਂ ਇੱਥੇ ਲਿਆਏ ਸੀ ਚੱਕ ਕੇ ਚਾਰ ਬੋਰੀਆਂ ਮੋਟਰ ਕੋਲੇ, ਨਾਲੇ ਲਿਆਏ ਚਾਹ। ਤੇ ਪ੍ਰੇਮਾ ਜੱਟ ਲੱਗ ਗਿਆ ਬੋਰੀ ਖੋਲ੍ਹਣ ਤੇ ਧੌਣ ਥੰਮ ਜਾਂਦੀ ਆ। 3 ਕਿੱਲੇ ਵੀ ਟਰੈਕਟਰ ਉਹ ਪਰੇ ਖੜਾ, 3 ਕਿੱਲਿਆਂ ਦੀ ਵਾਟ ਤੇ। ਤੇ ਪ੍ਰੇਮਾ ਜੱਟ ਵੀ ਕਹਿੰਦਾ ਸੀ ਐਂ ਦੀ ਜਾਣਾ, ਐਂ ਦੀ, ਸੜਕੇ ਸੜਕ ਉਹ ਪਈ ਨਹੀਂ ਜਾਣਾ, ਨਹੀਂ ਉਧਰ ਦੀ ਉਹ ਮੋਟਰ ਤੇ ਆਏ ਨਹੀਂ ਖਾਦ। ਚੱਲ ਕਿਵੇਂ ਪ੍ਰੇਮਾ ਜੱਟ ਫਿਰ? ਹੈਂ? ਧੌਣ ਆਕੜ ਗਈ। ਤੇ ਤੈਨੂੰ ਆਖਿਆ ਉਧਰ ਦੀ ਲੈ ਆਈਏ, ਇੱਧਰ ਦੀ। ਤੂੰ ਆਂਹਦਾ ਉਧਰ ਦੀ ਲਿਜਾਣਾ ਸੜਕੇ ਸੜਕੇ। ਚੱਲ ਕੋਈ ਨਾ, ਹੁਣ ਤਾਂ ਚੱਕ ਲਿਆ ਫਿਰ। ਹੁਣ ਚਾਹ ਪੀਏ ਲੱਗੀ ਹੈ ਨਾ ਜੀ ਬਾਈ। ਚਾਹ ਆਪਾਂ ਲਈ ਪੀ ਤੇ ਝੋਲੀ ਲਈ ਗਲ ਚ ਪਾ ਤੇ ਪ੍ਰੇਮਾ ਜੱਟ ਵੀ ਤੁਰ ਪਿਆ। ਤਾਂ ਖਾਦ ਲੱਗੇ ਆ ਪਾਉਣ ਤੇ ਆਹ ਆਪਣਾ ਭਰਨ ਵਾਲਾ ਪਿਆ ਟੋਆ ਪ੍ਰੇਮੇ। ਤੇ ਖਾਦ ਪਾ ਕੇ ਫੇਰ ਬਣਾਉਣੀਆਂ ਬਈ ਆੜਾਂ। ਤੇ ਆਹ ਆੜ ਦੇ ਵਿੱਚ ਪੈ ਗਿਆ ਪਾਣੀ, ਉਧਰ ਉਹ ਆੜ ਦੇ ਵਿੱਚ ਪੈ ਗਿਆ ਪਾਣੀ। ਤੇ ਉਦੂੰ ਬਾਅਦ ਚਲੋ ਫਿਰ ਅੱਜ ਬਣੂ ਪਾਣੀ ਚ ਮਧਾਣੀ ਤੇ ਵਿੱਚ ਹੀ ਕਹਾਣੀ ਆੜ ਦੇ।
ਚੱਲੂ ਕਹਾਣੀ।
ਚਲੋ ਬਾਈ ਫਿਰ ਖਾਦ ਪਾ ਕੇ ਤੇ ਫਿਰ ਬਾਕੀ ਗੱਲਬਾਤ ਬਾਅਦ ਚ ਕਰਦੇ, ਪਹਿਲਾਂ ਖਾਦ ਪਾ ਲਈਏ। ਆ ਡੇਕ ਪੱਟੀ ਸੀ ਭੈਣ, ਚੂਹੇ ਬੜੇ ਵੜਦੇ ਇੱਥੇ। ਇੱਕ ਆ ਛਿੱਪਾ ਤੇ ਇਹਦੇ ਨਾਲ ਸੀਗੀ। ਤਾਂ ਲਓ ਜੀ, ਚਾਰ ਬੋਰੀਆਂ ਦਿੱਤੀਆਂ ਮੈਂ ਤੇ ਪ੍ਰੇਮੇ ਨੇ ਖਿਲਾਰ, ਤੇ ਬੋਤਲ ਚੱਕ ਲਈ, ਬੋਰੀਆਂ ਚੱਕ ਲਈਆਂ, ਝੋਲੀਆਂ ਇੱਥੇ ਰੱਖਤੀਆਂ ਤੇ ਹੁਣ ਆਪਾਂ ਚੱਲੇ ਆਂ ਫੇਰ ਉਹ ਤੇ ਟਰੈਕਟਰ ਕੋਲੇ ਤੇ ਬਾਕੀ ਬੋਰੀਆਂ ਚੱਕ ਕੇ ਲਿਆਉਂਦੇ ਆ। ਬਸ ਇੱਧਰ ਰਹਿ ਗਈ ਤੇ ਇੱਕ ਕਿੱਲਾ ਇੱਧਰਲੀ ਸਾਈਡ ਰਹਿ ਗਿਆ, ਬਾਅਦ ਚ ਬਣਾਉਂਦੇ ਆ ਆੜਾਂ। ਜੀਓ ਬ੍ਰੋ, ਬੋਰੀਆਂ ਚਾਰ ਖਿਲਾਰ ਆਏ ਆ ਤੇ ਬਾਕੀ ਹੁਣ ਦੂਜੀਆਂ ਬੋਰੀਆਂ ਲੈ ਕੇ ਜਾਂਦੇ ਆ। ਤੇ ਆ ਗਏ ਆਪਾਂ ਆਪਣੇ ਝੋਟੇ ਕੋਲੇ। ਤੇ ਆਹ ਖੜਾ ਝੋਟਾ ਤੇ ਪ੍ਰੇਮੇ ਨੇ ਸੱਟਤੀ ਆ ਬੋਰੀ ਮਰੀ ਚਲਾ ਕੇ। ਤੇ ਆਹ ਕਹੀਆਂ ਪਈਆਂ, ਹੁਣ ਚੱਕ ਕੇ ਲਿਜਾਂਦੇ ਆ ਖਾਦ ਹੋਰ ਤੇ ਦੂਜੀ ਖਾਦ ਪਾ ਕੇ ਬਾਅਦ ਚੋਂ ਫਿਰ ਆਪਾਂ ਲੱਗਦੇ ਆ ਆੜਾਂ ਦੇ ਦੁਆਲੇ ਹੁੰਦੇ ਆ, ਫੇਰ ਲਾਵਾਂਗੇ ਬਈ ਪਾਣੀ। ਚੱਕ ਲਈਆਂ ਬੋਰੀਆਂ ਤੇ ਫੇਰ ਤੁਰ ਪਿਆ ਚੋਬਰ।